ਆਸਾ ਮਹੱਲਾ ਪੰਜਵਾ। ਥਿਰ ਸੰਤਨ ਸੁਹਾਗ ਮਰੈ ਨ ਜਾਵਈ।
ਹਾਂ, ਸੁਹਾਗ ਤੇ ਵਿਸਰਾਮ ਲਾਉਣਾ ਹੈ। ਥਿਰ ਸੰਤਨ ਸੁਹਾਗ ਮਰੈ ਨਾ ਜਾਵਈ।
ਜਾ ਕੈ ਗ੍ਰਹਿ ਹਰ ਨਾਹੁ ਸੋ ਸਦ ਹੀ ਰਾਵਈ। ਅਵਿਨਾਸੀ ਅਵਗਤ ਸੋ ਪ੍ਰਭ ਸਦਾ ਨਵਤਨ ਨਿਰਮਲਾ। ਨਹਿ ਦੂਰ ਸਦਾ ਹਦੂਰ ਠਾਕੁਰ ਦਹਿ ਦਿਸ ਪੂਰਨ ਸਦ ਸਦਾ। ਪ੍ਰਾਨ ਪਤ ਗਤ ਮਤ ਜਾਤੇ।
ਇਹ ਜਾਤੇ ਪਾਠ ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ। ਪ੍ਰਾਨ ਪਤ ਗਤ ਮਤ ਜਾਤੇ।
ਪ੍ਰਾਨ ਪਤ ਗਤ ਮਤ ਜਾਤੇ, ਪ੍ਰਿਯ ਪ੍ਰੀਤ ਪ੍ਰੀਤਮ ਭਾਵਏ। ਨਾਨਕ ਵਖਾਣੈ ਗੁਰ ਬਚਨ ਜਾਣੈ, ਥਿਰ ਸੰਤਨ ਸੁਹਾਗ ਮਰੈ ਨ ਜਾਵੇ। ਜਾ ਕਉ RAM ਪਤਾਰ ਤਾ ਕੈ ਅਨੰਦ ਘਣਾ। ਸੁਖਵੰਤੀ ਸਾ ਨਾਰ ਸੋਭਾ ਪੂਰ ਬਣਾ। ਮਾਨ ਮਹਤ ਕਲਿਆਣ
ਹਰ ਜਸ।
ਮਾਨ ਮਹਤ ਕਲਿਆਣ ਹਰ ਜਸ, ਸੰਗ ਸੁਰਜਨ ਸੋ ਪ੍ਰਭੂ।
ਹਾਂ, ਮਾਣ ਮਹੱਤ, ਮਹੱਤ ਉਚਾਰਨ ਕਰਨਾ ਹੈ। ਮਾਣ ਮਹੱਤ ਕਲਿਆਣ ਹਰ ਜਸ, ਇੱਥੇ ਵਿਸਰਾਮ। ਸੰਗ ਸੁਰਜਨ ਸੋ ਪ੍ਰਭੂ।
ਸਰਬ ਸਿੱਧ ਨਵ ਨਿਧ।
ਤਿਤ ਗ੍ਰਹਿ, ਇੱਥੇ ਵਿਸਰਾਮ ਲਾਉਣਾ ਹੈ।
ਸਰਬ ਸਿੱਧ ਨਵ ਨਿਧ ਤਿਤ ਗ੍ਰਹਿ, ਨਾਹੀ ਊਨਾ ਸਭ ਕਛੂ।
ਨਹੀਂ ਊਨਾ ਸਭ ਕਛੂ।
ਨਹੀਂ ਊਨਾ ਸਭ ਕਛੂ।
ਊਨਾ, ਪੋਲਾ ਹੀ ਬੋਲਣਾ। ਨਹੀਂ ਊਨਾ ਸਭ ਕਛੂ।
ਨਹੀਂ ਊਨਾ ਸਭ ਕਛੂ। ਮਧੁਰ ਬਾਣੀ ਪ੍ਰਿਹ ਮਾਨੀ।
ਪਿਰਹਿ ਮਾਨੀ।
ਮਧੁਰ ਬਾਣੀ ਪ੍ਰਿਹ ਮਾਨੀ, ਥਿਰ ਸੁਹਾਗ ਤਾ ਕਾ ਬਣਾ। ਨਾਨਕ ਵਖਾਣੈ ਗੁਰ ਬਚਨ ਜਾਣੈ, ਜਾ ਕੋ RAM ਪਤਾਰ ਤਾ ਕੈ ਅਨੰਦ ਘਣਾ। ਆਓ ਸਖੀ ਸੰਤ ਪਾਸ ਸੇਵਾ ਲਾਗੀਐ, ਪੀਸਉ ਚਰਨ ਪਖਾਰ ਆਪ ਤਿਆਗੀਐ। ਤਜ ਆਪ ਮਿਟੈ ਸੰਤਾਪ ਆਪ ਨਹਿ ਜਾਣਾਈਐ।
ਹਾਂ, ਤਜ ਆਪ ਮਿਟੈ ਸੰਤਾਪ, ਇੱਥੇ ਵਿਸਰਾਮ। ਆਪ ਨਹਿ ਜਾਣਾਈਐ।
ਸਰਣ ਗਹੀਜੈ ਮਾਨ ਲੀਜੈ, ਕਰੇ ਸੋ ਸੁਖ ਪਾਈਐ।
ਕਰ ਦਾਸ ਦਾਸੀ ਤਜ ਉਦਾਸੀ, ਕਰ ਜੋੜ ਦਿਨ ਰੈਣ ਜਾਗੀਐ। ਨਾਨਕ ਵਖਾਣੈ ਗੁਰ ਬਚਨ ਜਾਣੈ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ, ਤਾ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਸਾਧ ਸੰਗ ਹਰ ਕੈ ਰੰਗ, ਗੋਬਿੰਦ ਸਿਮਰਨ ਲਾਗਿਆ। ਭਰਮ ਮੋਹ ਵਿਕਾਰ ਦੂਜਾ, ਸਗਲ ਤਿਨਹਿ ਤਿਆਗਿਆ। ਮਨ ਸਾਂਤ ਸਹਿਜ ਸੁਭਾਉ ਬੂਠਾ।
ਬੂਠਾ ਦਲੈਂਕੜਾ ਨਾਲ।
ਮਨ ਸਾਂਤ ਸਹਿਜ ਸੁਭਾਉ ਬੂਠਾ, ਅਨੰਦ ਮੰਗਲ ਗੁਣ ਗਾਇਆ। ਨਾਨਕ ਵਖਾਣੈ ਗੁਰ ਬਚਨ ਜਾਣੈ, ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ।
ਆਸਾ ਮਹੱਲਾ ਪੰਜਵਾ। ਸ਼ਲੋਕ। ਹਰ ਹਰ ਨਾਮ ਜਪੰਤਿਆ, ਕਾਛ ਨਾ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੈ ਗੋਪਾਲ। ਛੰਤ। ਮਿਲਉ ਸੰਤਨ ਕੈ ਸੰਗ, ਮੋਹਿ ਉਧਾਰ ਲੇਹੁ। ਬਿਨਉ ਕਰੋ ਕਰ ਜੋੜ, ਹਰ ਹਰ ਨਾਮ ਦੇਹੁ। ਹਰ ਨਾਮ ਮਾਗੋ ਚਰਨ ਲਾਗੋ, ਮਾਨ ਤਿਆਗੋ ਤੂੰ ਦਇਆ। ਕਤਹੂ ਨ ਧਾਵੋ ਸਰਣ ਪਾਵੋ, ਕਰੁਣਾ ਮੈਂ ਪ੍ਰਭ ਕਰ ਮਇਆ। ਇਹ ਪਾਠ ਜਿਹੜਾ ਹੈ, ਕਰੁਣਾ ਮੈਂ ਪ੍ਰਭ, ਇੱਥੇ ਠਮਕ ਲਾ ਦੇਣੀ ਹੈ। ਸੰਬੰਧਕ ਪਾਠ ਹੈ ਕਰੁਣਾ ਮੈਂ, ਮੈਂ ਉਚਾਰਨ ਕਰਨਾ ਹੈ, ਮੈਂ ਨਹੀਂ ਕਹਿਣਾ ਹੈ। ਕਰੁਣਾ ਮੈਂ ਪ੍ਰਭ ਕਰ ਮਇਆ। ਸਮਰੱਥ ਅਗੱਥ ਅਪਾਰ ਨਿਰਮਲ, ਸੁਣੋ ਸੁਆਮੀ ਬਿਨਾਉ ਏਹੁ। ਕਰ ਜੋੜ ਨਾਨਕ ਦਾਨ ਮਾਗੈ, ਜਨਮ ਮਰਨ ਨਿਵਾਰ ਲੇਹੁ। ਅਪਰਾਧੀ ਮਤਹੀਨ, ਨਿਰਗੁਣ ਅਨਾਥ ਨੀਚ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਪਰਾਧੀ ਮਤਹੀਨ ਵੱਖਰਾ ਪਾਠ ਹੈ। ਅਪਰਾਧੀ ਮਤਹੀਨ, ਇੱਥੇ ਵਿਸਰਾਮ, ਨਿਰਗੁਣ ਅਨਾਥ ਨੀਚ। ਸਾਠ ਕਠੋਰ ਕੁਲਹੀਨ, ਵਿਆਪਤ ਮੋਹ ਕੀਚ। ਇਹ 60 ਪਾਠ ਜਿਹੜਾ ਪੋਲਾ ਹੀ ਉਚਾਰਨ ਕਰਨਾ ਹੈ, ਮੂਰਖ, 60 ਨਹੀਂ ਕਹਿਣਾ ਹੈ। ਸਾਠ ਕਠੋਰ ਕੁਲਹੀਨ, ਇੱਥੇ ਵਿਸਰਾਮ, ਵਿਆਪਤ ਮੋਹ ਕੀਚ। ਮਲ ਭਰਮ ਕਰਮ ਅਹੰ ਮਮਤਾ, ਮਰਨ ਚੀਤ ਨਾ ਆਵਈ। ਬਨਤਾ ਬਿਨੋਦ ਆਨੰਦ ਮਾਇਆ, ਅਗਿਆਨਤਾ ਲਪਟਾਵਈ। ਖਿਸੈ ਜੋਬਨ ਵਧੈ ਜਰੂਆ, ਦਿਨ ਨਿਹਾਰੇ ਸੰਗ ਮੀਚ।
ਖਿਸੈ ਪਦ, ਬਧੈ ਪਦ, ਇਹ ਪੋਲੇ ਹੀ ਉਚਾਰਨ ਕਰਨੇ ਹਨ। ਬਿਨਵੰਤ ਨਾਨਕ ਆਸ ਤੇਰੀ, ਸਰਣ ਸਾਧੂ ਰਾਖ ਨੀਚ। ਭਰਮੇ ਜਨਮ ਅਨੇਕ, ਸੰਕਟ ਮਹਾ ਜੋਨ। ਲਪਟ ਰਹਿਓ ਤੇ ਸੰਗ, ਮੀਠੇ ਭੋਗ ਸੋ ਨਾ। ਇਹ ਵੱਖਰਾ ਪਾਠ ਕਰਨਾ ਹੈ, ਸੰਪਰਦਾ ਚ ਵੱਖਰਾ ਕਰਾਇਆ ਜਾਂਦਾ ਹੈ। ਲਪਟ ਰਹਿਓ ਤੇ ਸੰਗ, ਮੀਠੇ ਭੋਗ ਸੋ ਨਾ, ਯਾਨੀ ਜਿਨ੍ਹਾਂ ਦੇ ਨਾਲ ਇਹ ਲਪਟ ਰਿਹਾ ਹੈ ਉਹ ਸੁਖਦਾਈ ਨਹੀਂ, ਮਿੱਠੇ ਨਹੀਂ, ਯਾਨੀ ਦੁਖਦਾਈ ਹਨ। ਭ੍ਰਮਤ ਭਾਰ ਅਗਨਤ ਅਗਨਤ ਆਇਓ, ਬਹੁ ਪ੍ਰਦੇਸਹਿ ਧਾਇਓ। ਅਬ ਓਟ ਧਾਰੀ ਪ੍ਰਭ ਮੁਰਾਰੀ, ਸਰਬ ਸੁਖ ਹਰ ਨਾਇਓ। ਨਾਇਓ ਪੋਲਾ ਹੀ ਉਚਾਰਨ ਕਰਨਾ। ਰਾਖਨ ਹਾਰੇ ਪ੍ਰਭ ਪਿਆਰੇ, ਮੂਝ ਤੇ ਕਛੂ ਨਾ ਹੁਆ ਹੋ ਨਾ। ਇਹ ਵੀ ਪਾਠ ਵੱਖਰਾ ਹੀ ਉਚਾਰਨ ਕਰਨਾ ਹੈ। ਮੂਝ ਤੇ ਕਛੂ ਨਾ ਹੁਆ ਹੋ ਨਾ। ਸੂਖ ਸਹਿਜ ਆਨੰਦ ਨਾਨਕ, ਕਿਰਪਾ ਤੇਰੀ ਤਰੈ ਭੌਨ। ਭੌਨ ਪਾਠ ਇਕੱਠਾ ਹੀ ਉਚਾਰਨ ਕਰਨਾ। ਨਾਮ ਧਾਰੀਕ ਉਧਾਰੇ, ਭਗਤਹਿ ਸੰਸਾ ਕੌਣ। ਇਹ ਉਧਾਰੇ ਪਦ ਤੇ ਵਿਸਰਾਮ ਲਾਉਣਾ ਹੈ। ਜੇਨ ਕੇਨ ਪ੍ਰਕਾਰੇ, ਹਰ ਹਰ ਜਸ ਸੁਨੋ ਸ਼ਰਵਨ। ਹਰ ਹਰ ਜਸ, ਇੱਥੇ ਠਮਕ, ਸੁਨੋ ਸ਼ਰਵਨ। ਸੁਨ ਸ਼ਰਵਨ ਬਾਨੀ ਪੁਰਖ ਗਿਆਨੀ, ਮਨ ਨਿਧਾਨਾ ਪਾਵਹਿ। ਹਰ ਰੰਗ ਰਾਤੇ ਪ੍ਰਭ ਵਿਧਾਤੇ, RAM ਕੇ ਗੁਣ ਗਾਵਹਿ। ਬਸੁਦ ਕਾਗਦ ਬਨ ਰਾਜ ਕਲਮਾ, ਲਿਖਣ ਕਉ ਜੇ ਹੋਏ ਪਵਨਾ। ਬੇਅੰਤ ਅੰਤ ਨ ਜਾਏ ਪਾਇਆ, ਗਹੀ ਨਾਨਕ ਚਰਨ ਸਰਨ।
ਆਸਾ ਮਹੱਲਾ ਪੰਜਵਾ। ਪੁਰਖ ਪਤੇ ਭਗਵਾਨ ਤਾ ਕੀ ਸਰਣ ਗਹੀ।
ਹਾਂ, ਪਤੀ ਪੁੱਲਈ, ਪੁਰਖ ਪਤੀ ਭਗਵਾਨ ਤਾ ਕੀ ਸਰਣ ਗਹੀ।
ਨਿਰਭਉ ਭਏ ਪ੍ਰਾਨ ਚਿੰਤਾ ਸਗਲ ਲਹੀ। ਮਾਤ ਪਿਤਾ ਸੁਤ ਮੀਤ ਸੁਰ ਜਨ ਇਸ਼ਟ ਬੰਧਪ ਜਾਣਿਆ।
ਸੁਰਜਨ ਪਾਠ ਇਕੱਠਾ ਹੀ।
ਗਹਿ ਕੰਠ ਲਾਇਆ ਗੁਰ ਮਿਲਾਇਆ, ਜਸ ਬਿਮਲ ਸੰਤ ਵਖਾਣਿਆ। ਬੇਅੰਤ ਗੁਣ ਅਨੇਕ ਮਹਿਮਾ, ਕੀਮਤ ਕਛੂ ਨ ਜਾਏ ਕਹੀ। ਪ੍ਰਭ ਏਕ ਅਨਿਕ ਅਲਖ ਠਾਕੁਰ, ਓਟ ਨਾਨਕ ਤਿਸ ਗਹੀ ਅੰਮ੍ਰਿਤ ਬਾਣ ਸੰਸਾਰ ਸਹਾਈ ਆਪ ਭਏ।
ਹਾਂਜੀ, ਅੰਮ੍ਰਿਤ ਬਾਨ ਸੰਸਾਰ ਸਹਾਈ ਆਪ ਭਏ।
RAM ਨਾਮ ਔਰ ਹਾਰ ਵੇਖ ਕੇ ਦਿਵਸ ਗਏ।
ਉਰਹਾਰ ਸੰਬੰਧਕ ਪਾਠ ਹੈ। RAM ਨਾਮ ਉਰਹਾਰ ਵੇਖ ਕੇ ਦਿਵਸ ਗਏ।
ਗਤ ਭਰਮ ਮੋਹ ਵਿਕਾਰ ਬਿਨਸੇ ਜੋਨ ਆਵਣ ਸਭ ਰਹੇ। ਅਗਨ ਸਾਗਰ ਭਏ ਸੀਤਲ ਸਾਧ ਅੰਚਲ ਗਹਿ ਰਹੇ। ਗੋਵਿੰਦ ਗੋਪਾਲ ਦਇਆਲ ਸਮਰਿੱਥ।
ਸਮਰੇਥ।
ਗੋਵਿੰਦ ਗੋਪਾਲ ਦਇਆਲ ਸਮਰਿੱਥ ਬੋਲ ਸਾਧੂ ਹਰ ਜੈ ਜੈ।
ਬੋਲ ਸਾਧੂ ਹਰ ਜੈ ਜੈ ਵੱਖਰਾ ਕਹਿਣਾ ਹੈ।
ਨਾਨਕ ਨਾਮ ਧਿਆਏ ਨਾਨਕ ਨਾਮ ਧਿਆਏ ਪੂਰਨ ਸਾਧ ਸੰਗ ਪਾਈ ਪਰਮ ਗਤੇ।
ਪੂਰਨ।
ਜਹ ਦੇਖੋ ਤਹ ਸੰਗ ਏਕੋ ਰਵ ਰਹਿਆ। ਘਾਟ ਘਟ ਵਾਸੀ ਆਪ ਵਿਰਲਾ ਕਿਨੈ ਲਹਿਆ। ਜਾਲ ਥਲ ਮਹੀਲ ਪੂਰ ਪੂਰਨ ਕੀਟ ਹਸਤ ਸਮਾਨਿਆ। ਆਦ ਅੰਤੇ ਮਧ ਸੋਈ।
ਆਦ ਅੰਤੇ ਮੱਧ ਸੋਈ।
ਆਦ ਅੰਤੇ ਮਧ ਸੋਈ ਗੁਰ ਪ੍ਰਸਾਦੀ ਜਾਣਿਆ। ਬ੍ਰਹਮ ਪਸਰਿਆ ਬ੍ਰਹਮ ਲੀਲਾ ਗੋਵਿੰਦ ਗੁਣ ਨਿਦ ਜਨ ਕਹਿਆ।
ਲੀਲਾ ਉਚਾਰਨ ਕਰਨਾ ਹੈ। ਬ੍ਰਹਮ ਪਸਰਿਆ ਬ੍ਰਹਮ ਲੀਲਾ ਗੋਵਿੰਦ ਗੁਣ ਨਿਧ ਜਨ ਕਹਿਆ।
ਸਿਮਰ ਸੁਆਮੀ ਅੰਤਰ ਜਾਮੀ ਹਰ ਏਕ ਨਾਨਕ ਰਵ ਰਹਿਆ।
ਹਰ ਏਕ ਇਥੇ ਯਮਕ ਲਾ ਕੇ ਫਿਰ ਨਾਨਕ ਤੇ ਠਮਕ ਲਾ ਦੇਣੀ ਹੈ। ਹਰ ਏਕ ਨਾਨਕ ਰਵ ਰਹਿਆ।
ਦਿਨ ਰੈਣ ਸੁਹਾਵੜੀ ਦਿਨ ਰੈਣ ਸੁਹਾਵੜੀ ਆਈ ਸਿਮਰਤ ਨਾਮ ਹਰੇ।
ਆਈ।
ਚਰਨ ਕਮਲ ਸੰਗ ਪ੍ਰੀਤ ਕਲਮਲ ਪਾਪ ਟਰੇ। ਦੂਖ ਭੂਖ ਦਰਿਦਰ ਨਾਠੇ ਪ੍ਰਗਟ ਮਗ ਦੇਖਾਇਆ। ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਦਾ ਪਾਇਆ।
ਲੋੜੀਦਾ ਪਾਠ ਇਕੱਠਾ ਹੀ ਕਰਨਾ ਹੈ, ਕਸ ਕੇ ਬੋਲਣਾ ਹੈ ਥੋੜਾ ਜਿਹਾ, ਲੋੜੀ ਦਾ ਨਹੀਂ ਕਹਿਣਾ ਹੈ।
ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਦਾ ਪਾਇਆ। ਹਰ ਦੇਖ ਦਰਸ਼ਨ ਇੱਛ ਪੁੰਨੀ ਕੁਲ ਸੰਬੂਹਾ ਸਭ ਤਰੇ।
ਕੁਲ ਕੁੱਲ ਕੁੱਲ ਨਹੀਂ ਕਹਿਣਾ, ਕੁੱਲ ਦਾ ਅਰਥ ਹੁੰਦਾ ਸਾਰੇ ਯਾਨੀ ਕਿਤਨੇ। ਕੁਲ ਪੋਲਾ ਬੋਲਣਾ ਹੈ। ਕੁਲ ਸੰਬੂਹਾ ਸਭ ਤਰੇ।
ਦਿਨ ਸਰੈਨ ਆਨੰਦ ਅਨ ਦਿਨ, ਸਿਮਰੰਤ ਨਾਨਕ ਹਰ ਹਰੇ।
ਆਸਾ ਮਹੱਲਾ ਪੰਜਵਾ ਛੰਤ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸੁਭ ਚਿੰਤਨ ਗੋਬਿੰਦ ਰਮਣ, ਨਿਰਮਲ ਸਾਧੂ ਸੰਗ। ਨਾਨਕ ਨਾਮ ਨਾ ਵਿਸਰਉ ਇਕ ਘੜੀ, ਕਰ ਕਿਰਪਾ ਭਗਵੰਤ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਇੱਥੇ ਯਮਕ ਹੈ। ਨਾਮ ਨਾ ਵਿਸਰੋ ਇੱਕ ਘੜੀ, ਇੱਥੇ ਵਿਸਰਾਮ ਹੈ। ਕਰ ਕਿਰਪਾ ਭਗਵੰਤ।
ਸ਼ੰਤ। ਭਿੰਨੀ ਰੈਨੜੀਐ ਚਮਕਣ ਤਾਰੇ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਜ਼ਿਆਦਾ ਰੈਨੜੀਏ ਕਹਿ ਜਾਂਦੇ ਹਨ, ਰੈਨੜੀਐ ਐੜੇ ਦਲਾਵਾਂ ਹਨ। ਭਿੰਨੀ ਰੈਨੜੀਐ ਚਮਕਨ ਤਾਰੇ ਕਹਿ ਜਾਂਦੇ ਨੇ, ਚਮਕਨ ਪਾਠ ਕਰਨਾ ਹੈ, ਥੋੜਾ ਜਿਹਾ ਕਸ ਕੇ ਬੋਲਣਾ ਹੈ। ਭਿੰਨੀ ਰੈਨੜੀਐ ਚਮਕਨ ਤਾਰੇ।
ਜਾਗਹਿ ਸੰਤ ਜਨਾ ਮੇਰੇ RAM ਪਿਆਰੇ। RAM ਪਿਆਰੇ ਸਦਾ ਜਾਗਹਿ, ਨਾਮ ਸਿਮਰਹਿ ਅਣਦਿਨੋ। ਚਰਨ ਕਮਲ ਧਿਆਨ ਹਿਰਦੈ, ਪ੍ਰਭ ਵਿਸਰ ਨਾਹੀ ਇਕ ਖਿਨੋ। ਤਾਜਮਾਨ ਮੋਹ ਵਿਕਾਰ ਮਨ ਕਾ।
ਤਾਜ ਮਾਨ ਮੋਹ ਵਿਕਾਰ ਮਨ ਕਾ, ਮਨ ਕਾ ਇਕੱਠਾ ਨਹੀਂ ਕਹਿ ਦੇਣਾ, ਇੱਥੇ ਵਿਸਰਾਮ।
ਕਲਮਲਾ ਦੁਖ ਜਾਰੀ। ਬਿਨਵੰਤ ਨਾਨਕ ਸਦਾ ਜਾਗਹਿ, ਹਰਦਾਸ ਸੰਤ ਪਿਆਰੇ। ਮੇਰੀ ਸੇਜੜੀਐ ਅਡੰਬਰ ਬਣਿਆ, ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ, ਚਾਵ ਮੰਗਲ ਰਸ ਭਰੇ। ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਨ ਮਨ ਤਨ ਸਭ ਹਰੇ। ਮਨ ਇੱਛ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸੁਭ ਗਣਿਆ।
ਸੰਜੋਗ ਟਿੱਪੀ ਲੱਗੀ ਹੋਈ ਹੈ। ਸੰਜੋਗ ਸਾਹਾ ਸੁਭ ਗਣਿਆ।
ਬਿਨਵੰਤ ਨਾਨਕ ਮਿਲੇ ਸ਼੍ਰੀ ਧਰ।
ਸ੍ਰੀ ਧਰ।
ਸ੍ਰੀ ਧਰ ਸਗਲ ਆਨੰਦ ਰਸ ਬਣਿਆ। ਮਿਲ ਸਖੀਆ ਪੁੱਛਹਿ ਕਹੋ ਕੰਤ ਨਿਸ਼ਾਨੀ।
ਹਾਂ, ਮਿਲ ਸਖੀਆ ਪੁੱਛੈ ਕਹੋ ਕੰਤ ਨੀਸਾਣੀ।
ਰਸ ਪ੍ਰੇਮ ਭਰੀ ਕਛ ਬੋਲ ਨਾ ਜਾਣੀ। ਗੁਣ ਗੂੜ ਗੁਪਤ ਅਪਾਰ ਕਰਤੇ, ਨਿਗਮ ਅੰਤ ਨ ਪਾਵਹੀ।
ਗੁਣ ਗੂੜ ਗੁਪਤ ਇੱਥੇ ਠਮਕ, ਅਪਾਰ ਕਰਤੇ ਇੱਥੇ ਵਿਸਰਾਮ ਹੈ। ਨਿਗਮ ਇੱਥੇ ਯਮਕ ਹੈ, ਅੰਤ ਨਾ ਪਾਵਹਿ।
ਭਗਤ ਭਾਇ ਧਿਆਇ ਸੁਆਮੀ, ਸਦਾ ਹਰ ਗੁਣ ਗਾਵਹੀ। ਸਗਲ ਗੁਣ ਸੁ ਗਿਆਨ ਪੂਰਨ।
ਸੋ ਗਿਆਨ ਪਾਠ ਇਕੱਠਾ ਹੀ ਕਰਨਾ ਹੈ। ਸਗਲ ਗੁਣ ਸੋ ਗਿਆਨ ਪੂਰਨ।
ਆਪਣੇ ਪ੍ਰਭ ਭਾਣੀ।
ਆਪਣੇ ਪ੍ਰਭ ਭਾਣੀ।
ਬਿਨਵੰਤ ਨਾਨਕ ਰੰਗ ਰਾਤੀ, ਪ੍ਰੇਮ ਸਹਿਜ ਸਮਾਣੀ। ਸੁਖ ਸੋਹਿਲੜੇ ਹਰ ਗਾਵਣ ਲਾਗੇ, ਸਾਜਣ ਸਰਸਿਅੜੇ ਦੁਖ ਦੁਸ਼ਮਨ ਭਾਗੇ। ਸੁਖ ਸਹਿਜ ਸਰਸੇ ਹਰ ਨਾਮ ਰਹਿਸੇ।
ਰਹਿਸੇ ਪੋਲਾ ਹੀ ਬੋਲ।
ਪ੍ਰਭ ਆਪ ਕਿਰਪਾ ਧਾਰੀਆ, ਹਰ ਚਰਨ ਲਾਗੇ ਸਦਾ ਜਾਗੇ। ਮਿਲੇ ਪ੍ਰਭ ਬਨਵਾਰੀਆ, ਸੁਭ ਦਿਵਸ ਆਏ ਸਹਿਜ ਪਾਏ, ਸਗਲ ਨਿਧ ਪ੍ਰਭ ਪਾਗੇ। ਬਿਨਵੰਤ ਨਾਨਕ ਸਰਣ ਸੁਆਮੀ, ਸਦਾ ਹਰ ਜਨ ਤਾਗੇ।
ਆਸਾ ਮਹੱਲਾ ਪੰਜਵਾ। ਉਠ ਵੰਜ ਵਟਾਉੜਿਆ, ਤੈ ਕਿਆ ਚਿਰ ਲਾਇਆ।
ਹਾਂਜੀ, ਪਾਠ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਉੱਠ, ਇੱਥੇ ਯਮਕ ਲਾ ਦੇਣੀ ਹੈ। ਵੰਜ ਵਟਾਉੜਿਆ, ੜਿਆ ਉਚਾਰਨ ਕਰਨਾ ਹੈ, ਰੜਿਆ ਨਹੀਂ ਕਹਿ ਦੇਣਾ ਲਾ ਲਾ ਕੇ। ਵਟਾਊ ੜਿਆ।
ਵਟਾਉੜਿਆ।
ਹਾਂ, ਛੇਤੀ ਬੋਲ ਦੇਣਾ। ਉੱਠ ਵੰਜ ਵਟਾਉੜਿਆ, ਤੈ ਕਿਆ ਚਿਰ ਲਾਇਆ। ਤੈ ਪਦ ਤੇ ਵੀ ਯਮਕ ਲੱਗ ਜੀ।
ਮੋਹਲਤ ਪੁੰਨੜੀਆ, ਕਿਤ ਕੂੜ ਲੁਭਾਇਆ।
ਲੋਭਾਇਆ ਹੋੜੇ ਨਾਲ।
ਮੋਹਲਤ।
ਕਿਤ ਕੂੜ ਲੋਭਾਇਆ।
ਹਾਂ, ਮੁਹਲਤ ਪੋਲਾ ਹੀ ਬੋਲਣਾ।
ਕੂੜੇ ਲੋਭਾਇਆ ਧੋਹ ਮਾਇਆ।
ਪਹਿਲਾਂ ਲੋਭ ਆਇਆ ਹੋੜੇ ਨਾਲ ਸੀ, ਹੁਣ ਔਂਕੜ ਨਾਲ ਹੈ, ਇਹ ਛੇਤੀ ਬੋਲ ਦੇਣਾ। ਲੁਭਾਇਆ, ਕੂੜੇ ਲੁਭਾਇਆ ਧੂਹ ਮਾਇਆ।
ਕਰਹਿ ਪਾਪ ਅਮਿੱਤਿਆ।
ਹਾਂ, ਮਿੱਤਿਆ ਕਸ ਕੇ ਹੀ ਬੋਲਣਾ।
ਤਨ ਭਸਮ ਢੇਰੀ ਜਮਹਿ ਹੇਰੀ, ਕਾਲ ਬਪੜਾ ਜਿੱਤਿਆ।
ਜਿੱਤਿਆ ਵੀ ਕਸ ਕੇ ਬੋਲਣਾ ਹੈ।
ਮਾਲ ਜੋਬਨ ਛੋੜ ਵੈਸੀ, ਰਹਿਓ ਪਹਿਨਣ ਖਾਇਆ। ਨਾਨਕ ਕਮਾਣਾ ਸੰਗ ਜੁਲਿਆ।
ਜੁਲਿਆ ਪੋਲਾ ਬੋਲਣਾ।
ਨਾਨਕ ਕਮਾਣਾ ਸੰਗ ਜੁਲਿਆ, ਨਹਿ ਜਾਇ ਕਿਰਤ ਮਿਟਾਇਆ। ਫਾਥੋਹ ਮਿਰਗ ਜਿਵੈ, ਪੇਖ ਰੈਣ ਚੰਦਰਾਇਣ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਫਾਥੋਹ ਮਿਰਗ ਜੀਵੈ, ਇੱਥੇ ਵਿਸਰਾਮ ਹੈ। ਪੇਖ ਰੈਣ ਚੰਦਰਾਇਣ।
ਸੁਖ ਸੂਖੋ ਦੂਖ ਭਏ ਨਿਤ।
ਨਹੀਂ, ਸੂਖੋ ਦੂਖ ਭਏ ਨਿਤ ਪਾਪ ਕਮਾਇਣ।
ਸੁਖੋ ਦੂਖ ਭਏ ਨਿਤ ਪਾਪ ਕਮਾਇਣ। ਪਾਪਾ ਕਮਾਣੇ ਛੱਡਹਿ ਨਾਹੀ।
ਛੱਡਹਿ ਨਾਹੀ।
ਪਾਪਾ ਕਮਾਣੇ ਛੱਡਹਿ ਨਾਹੀ, ਲੈ ਚੱਲੇ ਘਾਤ ਗਲਾਵਿਆ।
ਲੈ ਚੱਲੇ ਘੱਤ ਗਲਾਵਿਆ।
ਹਰ ਚੰਦੌਰੀ ਦੇਖ ਮੂਠਾ।
ਹਾਂਜੀ, ਚੰਦੌਰੀ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਹਰ ਚੰਦੌਰੀ, ਚੰਦੌਰੀ।
ਹਰ ਚੰਦੌਰੀ ਦੇਖ ਮੂਠਾ,
ਰਿਪੀਟ ਕਰਨਾ।
ਹਾਂਜੀ।
ਕੂੜ ਸੇਜਾ ਰਾਵਿਆ।
ਰਾਵਿਆ।
ਲਬ ਲੋਭ ਅਹੰਕਾਰ ਮਾਤਾ, ਗਰਭ ਭਇਆ ਸਮਾਇਣ। ਨਾਨਕ ਮਿਰਗ ਅਗਿਆਨ ਬਿਨਸੇ, ਨਹਿ ਮਿਟੈ ਆਵਣ ਜਾਇਣ।
ਨਹਿ ਮਿਟੈ ਆਵਣ ਜਾਇਣ।
ਮਿੱਠਾ ਮੁਖ ਮੂਆ।
ਨਹੀਂ, ਮੁਖ ਨਹੀਂ, ਮੱਖ ਮੁਆ, ਮੱਖੀ ਦਾ ਵਾਚਕ ਹੈ। ਮਿੱਠਾ ਇੱਥੇ ਯਮਕ ਹੈ। ਮੱਖ ਮੁਆ ਕਿਉ ਲਏ ਉਡਾਰੀ, ਉਡਾਰੀ ਨਹੀਂ ਕਹਿਣਾ ਇਹਨੂੰ, ਊੜਾ ਖੁੱਲੇ ਮੂੰਹ ਵਾਲਾ ਉਚਾਰਨ ਕਰਨਾ।
ਮਿੱਠਾ ਮਿੱਠਾ ਮਖ ਮੁਆ।
ਮੱਖ ਥੋੜਾ ਜਿਹਾ ਕੱਸ ਕੇ ਬੋਲਣਾ। ਮਿੱਠਾ ਮੱਖ ਮੁਆ।
ਮਿੱਠਾ ਮਖ ਮੁਆ, ਕਿਉ ਲਏ ਓਡਾਰੀ। ਹਸਤੀ ਗਰਤ ਪਿਆ, ਕਿਉ ਤਰੀਐ ਤਾਰੀ। ਤਰਨ ਦੁਹੇਲਾ ਭਇਆ ਖਿਨ ਮਹਿ, ਖਸਮ ਚੀਤ ਨ ਆਇਓ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਰਨ ਦੁਹਿਲਾ ਭਇਆ ਖਿਨ ਮਹਿ, ਇੱਥੇ ਵਿਸਰਾਮ। ਖਸਮ ਚਿਤ ਨਾ ਆਇਓ।
ਦੂਖਾ ਸਜਾਈ ਗਣਤ ਨਾਹੀ, ਕੀਆ ਆਪਣਾ ਪਾਇਓ। ਗੁੱਜਾ ਕਮਾਣਾ ਪ੍ਰਗਟ ਹੋਆ, ਈਤ ਉਤਹਿ ਖੁਆਰੀ।
ਹਾਂ, ਈਤ ਉਤਹਿ ਖੁਆਰੀ।
ਨਾਨਕ ਸਤਿਗੁਰ ਬਾਝ ਮੂਠਾ, ਮਨ ਮੁਖੋ ਅਹੰਕਾਰੀ।
ਨਾਨਕ ਸਤਿਗੁਰ ਬਾਝ ਮੂਠਾ, ਇੱਥੇ ਵਿਸਰਾਮ। ਮਨ ਮੁਖੋ ਅਹੰਕਾਰੀ, ਬਾਝ ਮੂਠਾ ਨਹੀਂ ਕਹਿਣਾ, ਬਾਝ ਦਾ ਸਤਿਗੁਰ ਨਾਲ ਸੰਬੰਧ ਹੈ।
ਹਰ ਕੇ ਦਾਸ ਜੀਵੇ ਲਗ ਪ੍ਰਭ, ਹਰ ਕੇ ਦਾਸ ਜੀਵੇ ਲਗ ਪ੍ਰਭ ਕੀ ਚਰਣੀ। ਕੰਠ ਲਗਾਏ ਲੀਏ ਤਿਸ ਠਾਕੁਰ ਸਰਣੀ। ਬਲ ਬੁੱਧ ਗਿਆਨ ਧਿਆਨ ਆਪਣਾ, ਆਪ ਨਾਮ ਜਪਾਇਆ। ਸਾਧ ਸੰਗਤ ਆਪ ਹੋਆ, ਆਪ ਜਗਤ ਤਰਾਇਆ। ਰਾਖ ਲਿਏ ਰਖਣ ਹਾਰੈ, ਸਦਾ ਨਿਰਮਲ ਕਰਨੀ। ਨਾਨਕ ਨਰਕ ਨ ਜਾਏ ਕਬਹੂ, ਹਰ ਸੰਤ ਹਰ ਕੀ ਸਰਣੀ।
ਆਸਾ ਮਹੱਲਾ ਪੰਜਵਾ। ਵੰਜ ਮੇਰੇ ਆਲਸਾ ਹਰ ਪਾਸ ਬੇਨੰਤੀ, ਰਾਵੋ ਸਹੁ ਆਪਨੜਾ ਪ੍ਰਭ ਸੰਗ ਸੁਹੰਤੀ। ਸੰਗੇ ਸੋਹੰਤੀ ਕੰਤ ਸੁਆਮੀ, ਦਿਨਸ ਰੈਣੀ ਰਾਵੀਐ। ਸਾਸ ਸਾਸ ਚਿਤਾਰ ਜੀਵਾ, ਪ੍ਰਭ ਵੇਖ ਹਰ ਗੁਣ ਗਾਵੀਐ। ਬਿਰਹਾ ਲੱਜਾਇਆ ਦਰਸ ਪਾਇਆ, ਇਹ ਲੱਜਾਇਆ ਪਦ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਬਿਰਹਾ ਲੱਜਾਇਆ ਦਰਸ ਪਾਇਆ, ਅਮਿਓ ਦ੍ਰਿਸ਼ਟ ਸਿੰਚੰਤੀ। ਇਹ ਸਿਚੰਤੀ ਆਮ ਕਹਿ ਜਾਂਦੇ ਹਨ, ਦੋ ਟਿੱਪੀਆਂ ਨੇ। ਸਿੰਚੰਤੀ ਪਾਠ ਇਕੱਠਾ ਹੀ ਬੋਲਣਾ ਹੈ, ਸਿੰਚੰਤੀ। ਬਿਨਵੰਤ ਨਾਨਕ ਮੇਰੀ ਇੱਛ ਪੁੰਨੀ, ਮਿਲੇ ਜਿਸ ਖੋਜੰਤੀ। ਨਸ ਮੰਨਿਓ ਕਿਲ ਵਿਖੋ, ਇਹ ਨਸ ਮੰਨਿਓ ਇੱਥੇ ਠਮਕ ਹੈ, ਕਿਲ ਵਿਖੋ ਇੱਥੇ ਵਿਸਰਾਮ। ਕਰਤਾ ਘਰ ਆਇਆ, ਦੂਤਹਿ ਦਹਨ ਭਇਆ, ਗੋਬਿੰਦ ਪ੍ਰਗਟਾਇਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਸਾਧ ਸੰਗ ਵਖਾਣਿਆ। ਆਚਰਜ ਡੀਠਾ ਅਮਿਓ ਬੂਠਾ, ਗੁਰ ਪ੍ਰਸਾਦੀ ਜਾਣਿਆ। ਮਨ ਸਾਂਤ ਆਈ ਵੱਜੀ ਵਧਾਈ, ਨਹਿ ਅੰਤ ਜਾਈ ਪਾਇਆ। ਬਿਨਵੰਤ ਨਾਨਕ ਸੁਖ ਸਹਿਜ ਮੇਲਾ, ਪ੍ਰਭੂ ਆਪ ਬਣਾਇਆ। ਨਰਕ ਨਾ ਡੀਠੜਿਆ, ਇਹ ਨਰਕ ਪਾਤੇ ਯਮਕ ਲਾ ਦੇਣੀ ਆ। ਨਰਕ ਨਾ ਡੀਠੜਿਆ ਸਿਮਰਤ ਨਾਰਾਇਣ, ਜੈ ਜੈ ਧਰਮ ਕਰੇ ਦੂਤ ਭਏ ਪਲਾਇਣ। ਧਰਮ ਧੀਰਜ ਸਹਿਜ ਸੁਖੀਏ, ਸਾਧ ਸੰਗਤ ਹਰ ਭਜੇ। ਕਰ ਅਨੁਗ੍ਰਹ ਰਾਖ ਲੀਨੇ, ਮੋਹ ਮਮਤਾ ਸਭ ਤਜੇ। ਤਜੇ ਭਜੇ ਇਹ ਪੋਲੇ ਹੀ ਪਦ ਉਚਾਰਨ ਕਰਨੇ ਆ। ਗਹਿ ਕੰਠ ਲਾਏ ਗੁਰ ਮਿਲਾਏ, ਗੋਬਿੰਦ ਜਪਤ ਅਗਾਇਣ। ਬਿਨਵੰਤ ਨਾਨਕ ਸਿਮਰ ਸੁਆਮੀ, ਸਗਲ ਆਸ ਪੁਜਾਇਣ। ਨਿਧ ਸਿੱਧ ਚਰਨ ਗਹੇ, ਤਾ ਕੇਹਾ ਕਾੜਾ। ਸਭ ਕਿਛ ਵਸ ਜਿਸੈ, ਸੋ ਪ੍ਰਭੂ ਅਸਾੜਾ। ਗਹਿ ਭੁਜਾ ਲੀਨੇ ਨਾਮ ਦੀਨੇ, ਕਰ ਧਾਰ ਮਸਤਕ ਰਾਖਿਆ। ਸੰਸਾਰ ਸਾਗਰ ਨਹਿ ਵਿਆਪੈ, ਅਮਿਓ ਹਰ ਰਸ ਚਾਖਿਆ। ਸਾਧ ਸੰਗੇ ਨਾਮ ਰੰਗੇ, ਰਣ ਜੀਤ ਵੱਡਾ ਖਾੜਾ। ਬਿਨਵੰਤ ਨਾਨਕ ਸਰਣ ਸੁਆਮੀ, ਬਹੁੜ ਜਾਮ ਨਾ ਉਪਾੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।